ਬੀਤੇ ਦਿਨੀ ਇੱਕ ਪੁਲਿਸ ਮੁਕਾਬਲਾ ਹੋਇਆ ਸੀ, ਉਹਦੇ ਤੋਂ ਬਾਅਦ ਹੁਣ ਵੀਹ ਵਰਿਆਂ ਦਾ ਉਹ ਮੁੰਡਾ ਮੋਹਿਤ, ਉਸਦੇ ਮਾਪੇ ਕੈਮਰੇ ਸਾਹਮਣੇ ਆਏ ਨੇ। ਉਹਨਾਂ ਨੇ ਆਖਿਆ ਕਿ ਉਹਨਾਂ ਦਾ ਪੁੱਤਰ ਤਾਂ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ, ਉਹ ਗੁਰੂ ਘਰ ਦੀ ਰੋਜ਼ਾਨਾ ਸੇਵਾ ਕਰਦਾ ਸੀ। ਸਾਨੂੰ ਯਕੀਨ ਨਹੀਂ ਹੈ ਕਿ ਸਾਡਾ ਪੁੱਤਰ ਅਪਰਾਧ ਦੀ ਦੁਨੀਆ ਵਿੱਚ ਹੋ ਸਕਦਾ ਹੈ। ਪੁਲਿਸ ਵੱਲੋਂ ਨਜਾਇਜ਼ ਸਾਡੇ ਪੁੱਤਰ ਦਾ ਮੁਕਾਬਲਾ ਬਣਾਇਆ ਗਿਆ। ਉਹਦੇ ਮਾਪਿਆਂ ਦਾ ਕਹਿਣਾ ਹੈ ਕਿ ਇੱਕ ਮਹੀਨਾ ਹੋਇਆ ਸੀ ਉਹਨੂੰ ਕੰਮ ਤੇ ਜਾਂਦੇ ਹੋਏ, ਉਹ ਰੋਜ਼ਾਨਾ ਘਰ ਆਉਂਦਾ ਸੀ, ਪਰ ਦੋ ਕੁ ਦਿਨ ਤੋਂ ਉਹ ਘਰ ਨਹੀਂ ਸੀ ਆਇਆ ਅਤੇ ਬੀਤੀ ਰਾਤ ਉਹਨਾਂ ਨੂੰ ਖਬਰਾਂ ਰਾਹੀਂ ਹੀ ਪਤਾ ਲੱਗਿਆ ਸੀ ਕਿ ਉਹਨਾਂ ਦਾ ਪੁੱਤਰ ਮੋਹਿਤ ਪੁਲਿਸ ਮੁਕਾਬਲੇ ਵਿੱਚ ਢੇਰ ਕਰ ਦਿੱਤਾ ਗਿਆ।
ਉਹ ਕੁੜੀ ਨੂੰ ਪੁੱਛ ਲਓ, ਇਹਨਾਂ ਦੇ ਨਾਲ ਗੁਰੂ ਘਰ ਸੇਵਾ ਕਰਦਾ ਸੀ। ਉਹਨਾਂ ਨੇ ਨਾਲ ਬੱਚੇ ਮਾਸਾ ਮਾਸਾ ਦਾ ਮੇਰਾ ਬੱਚਾ ਸੇਵਾ ਕਰਦਾ ਸੀ ਗੁਰੂ ਘਰ ਦੀ। ਮੇਰੇ ਬੱਚੇ ਨਾਲ ਨਾਇਨਸਾਫੀ ਹੋਈ ਹੈ। ਕਦੀ ਸਾਡੇ ਘਰ ਪੁਲਿਸ ਨਹੀਂ ਆਈ, ਪੁੱਛ ਲਓ ਗਲੀ ਮੁਹੱਲੇ ਸਾਰੇ ਨੂੰ, ਕਦੀ ਨਹੀਂ। ਸਾਨੂੰ ਪਤਾ ਹੀ ਨਹੀਂ ਹੈਗਾ। ਕਿਸੇ ਗੱਲ ਦਾ ਪਤਾ ਹੁੰਦਾ ਵੀ ਸਾਡੇ ਬੱਚੇ ਨਾਲ ਧੋਖਾ ਹੋਣਾ, ਮੈਂ ਘਰੋਂ ਹੀ ਨਾ ਜਾਣ ਦਿੰਦੀ, ਮੈਂ ਘਰੇ ਰੱਖ ਲੈਂਦੀ।
ਤੁਹਾਡੀ ਕਦੋਂ ਗੱਲ ਹੋਈ ਹੈ ਬੇ- ਬੇਟੇ ਨਾਲ?
ਮੇਰੀ ਕੱਲ ਸਵੇਰੇ ਸਾਢੇ ਅੱਠ ਵਜੇ ਗੱਲ ਹੋਈ ਹੈ। ਉਸ ਤੋਂ ਬਾਅਦ ਮੇਰੇ ਬੱਚੇ ਦਾ ਫੋਨ ਬੰਦ ਹੋ ਗਿਆ ਵਾ।
ਕੀ ਕਹਿੰਦਾ ਸੀ ਜਦੋਂ ਤੁਹਾਡੀ ਗੱਲ ਹੋਈ?
ਬਸ ਇਹੀ ਕਹਿੰਦਾ, ਮੰਮੀ ਮੈਂ ਆਣ ਡਿਆ, ਤਿਬੜੀ ਆ ਗਿਆ ਵਾਂ ਤੇ ਸ਼ਹਿਰੇ ਆਣ ਕੇ ਰੋਟੀ ਖਾਣੀ। ਮੈਂ ਕਾਕਾ ਘਰ ਆਉਣਾ? ਕਹਿੰਦਾ ਗੱਡੀ ਜਦੋਂ ਲੱਥ ਜੇਗੀ ਉਦੋਂ ਮੈਂ ਸ਼ਾਇਦ ਘਰ ਆਵਾਂ, ਪਰ ਗੱਡੀ ਲੱਥਣ ਦਾ ਮੌਕਾ ਹੀ ਨਹੀਂ ਦਿੱਤਾ ਉਹਨੂੰ।
ਕਿੱਥੋਂ ਚੁੱਕਿਆ?
ਇੱਥੇ ਹੀ ਵਿਧੀਪੁਰ ਫਾਟਕ ਤੋਂ ਕਹਿੰਦੇ ਚੁੱਕਿਆ ਵਾ। ਹਾਂਜੀ।
ਕਦੀ ਜਿਹੜਾ ਮੁੰਡਾ ਉਹਦੇ ਨਾਲ ਸੀ, ਉਹ ਅਹ, ਕਦੀ ਕਦਾਈ ਆਉਂਦਾ ਜਾਂਦਾ ਸੀ ਜਾਂ ਮਤਲਬ?
ਜਿਹੜੇ ਡਰਾਈਵਰ ਸੀ ਨਾ, ਉਹ ਹੈਗੇ ਸੀ ਇੱਕ ਜਿਹੜਾ ਦੋ ਅਜਨਾਲੇ ਦੇ ਸੀ, ਇੱਕ ਡੇਰਾ ਬਾਬਾ ਨਾਨਕ ਦਾ। ਉਹਦੇ ਨਾਲ ਬਿਲ ਡੇਰਾ ਬਾਬਾ ਨਾਨਕ ਵਾਲੇ ਨਾਲ ਹੁੰਦਾ ਸੀ, ਪਰ ਕੱਲ ਅਜਨਾਲੇ ਵਾ ਉਹਨਾਂ ਉਹਨੂੰ ਉੱਥੇ ਛੱਡ ਕੇ ਨਾ ਉਹਦੀ ਹੋਣੀ ਆਈ ਸੀ, ਉਹ ਉੱਥੇ ਆ ਗਿਆ, ਅਜਨਾਲੇ ਵਾਲੇ ਡਰਾਈਵਰਾਂ ਨਾਲ ਚੱਲ ਗਿਆ। ਕਹਿੰਦਾ ਤਰਨ ਤਾਰਨ, ਉਹਨੂੰ ਕਹਿ ਗਿਆ ਭਾਜੀ ਮੈਂ ਚੱਲਾ ਤਰਨ ਤਾਰਨ ਗੱਡੀ ਲਾਣ, ਪਰ ਉੱਥੋਂ ਤੀਕਰ ਪਹੁੰਚੇ ਨਹੀਂ ਗਿਆ। ਉਹਨਾਂ ਨੂੰ ਰਾਹ 'ਚ ਘੇਰ ਲਿਆ ਕਿਸੇ ਨੇ, ਪੂਰਾ ਪਿੱਛੋਂ ਸੀਆਈਡੀ ਦਿੱਤੀ ਵੀ ਉਹ ਆਣ ਡਈ ਆ ਗੱਡੀ।
ਜਦੋਂ ਫੜਿਆ ਗਿਆ, ਤੁਹਾਡੇ ਨਾਲ ਫੋਨ ਤੇ ਪੁਲਿਸ ਦੀ ਗੱਲ ਹੋਈ?
ਨਹੀਂ ਹੋਈ। ਫੋਨ ਹੀ ਉਹਦਾ ਸਵਿਚ ਆਫ ਕਰਤਾ ਉਹਨਾਂ ਨੇ, ਫੋਨ ਹੀ ਬੰਦ ਕਰਤਾ।
ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਅਹ, ਪੱਪੂ ਜੈਂਤੀਪੁਰੀਆ ਤੇ ਇੱਕ ਪੁਲਿਸ ਮੁਲਾਜ਼ਮ ਦੇ ਘਰ ਬੰਬ ਬਲਾਸਟ ਕੀਤਾ, ਉਹਨਾਂ ਵਿੱਚ ਇਹਦਾ ਹੱਥ ਸੀ।
ਨਹੀਂ, ਮੇਰਾ ਬੱਚਾ ਇੰਨੇ ਜੋਗਾ ਹੈ ਨਹੀਂ ਸੀ। ਨਹੀਂ, ਇਹ ਝੂਠਾ ਇਲਜ਼ਾਮ ਲਾਇਆ ਗਿਆ ਮੇਰੇ ਬੱਚੇ ਤੇ। ਮੇਰੇ ਬੱਚੇ ਤੇ ਝੂਠਾ ਇਲਜ਼ਾਮ ਲਾਇਆ ਭਾਜੀ, ਮੇਰਾ ਬੱਚਾ ਇੰਨੇ ਜੋਗਾ ਨਹੀਂ ਹੈਗਾ। ਮੈਨੂੰ ਪਤਾ ਮੇਰਾ ਬੱਚਾ ਨਹੀਂ ਇੰਨੇ ਜੋਗਾ ਹੈਗਾ, ਮੇਰਾ ਬੱਚਾ ਨਹੀਂ ਇੰਨੇ ਜੋਗਾ।
ਕੀ ਮੰਗ ਕੀ ਕਰਦੇ ਹੋ?
ਮੈਂ ਮੰਗ ਕੀ ਕਰਨੀ, ਮੇਰਾ ਬੱਚਾ ਥੋੜੀ ਨਾ ਵਾਪਸ ਆ ਜਾਣਾ ਵਾ। ਮੈਂ ਕਹਿੰਦੀ ਮੇਰੇ ਬੱਚੇ ਦੀ ਬੋਡੀ ਦੇ ਦੇਣ, ਬਸ ਇੰਨਾ ਹੀ ਆ। ਮੈਂ ਆਪਣੇ ਬੱਚੇ ਨੂੰ ਤਾਂ ਆਪਣੇ ਹੱਥ ਨਾਲ ਤੋਰ ਸਕਾਂ। ਸ਼ਗਨ ਵਿਹਾਰ ਕਰਕੇ ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਮੇਰਾ ਬੱਚਾ।
ਦੇਖੋ ਜੀ, ਮੈਂ ਇਹੋ ਕਹਿਣਾ ਕਿ ਨਜਾਇਜ਼ ਕਿਉਂ ਇਹਨਾਂ ਨੇ ਕੀਤੀ ਹੈ? ਮੈਨੂੰ ਦੱਸਦੇ ਘਰ ਆਣ ਕੇ, ਮੇਰੇ ਨਾਲ ਕੋਈ ਗੱਲਬਾਤ ਕਰਦੇ ਤੇ ਮੈਨੂੰ ਦੱਸਿਆ ਹੀ ਕੁਝ ਨਹੀਂ। ਮੇਰਾ ਮਾੜਾ ਹਾਲ ਕਰ ਦਿੱਤਾ। ਕੀ ਕਰੀਏ ਇਹਨਾਂ ਦਾ?
ਮੰਗ ਮੰਗ ਕੀ ਕਰਦੇ ਹੋ?
ਮੰਗ ਇਹ ਹੈ, ਇਹਨਾਂ ਨੂੰ ਪੁੱਛਣਾ ਚਾਹੀਦਾ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਕਿਉਂ ਮਾਰਿਆ? ਤੁਸੀਂ ਮੇਰੇ ਘਰ ਆਓ, ਮੇਰੇ ਪਿੰਡ ਵਸਦੀ ਗੱਲ ਹੈ, ਪੁੱਛੋ ਕਿਸੇ ਭੈਣ ਭਰਾ ਨੂੰ ਕਿ ਬੰਦਾ ਮਾਰਿਆ ਜਾਂ ਕੀ ਗੱਲ ਹੈ, ਜਾਂ ਬੱਚਾ ਕਿਤੇ ਗਿਆ ਵੇਖਿਆ ਜਿਹਨੇ ਇਹਦੇ ਨਾਲ, ਜੇ ਕਿਸੇ ਨੇ ਨਾਲ ਖੜਿਆ ਤਾਂ ਉਹ ਵੀ ਮੈਨੂੰ ਦੱਸਣ। ਪੁਲਿਸ ਤੇ ਕਾਰਵਾਈ ਪੂਰੀ ਕਰੋ।
ਇਹ ਬਿਲਕੁਲ ਨਜਾਇਜ਼ ਹੋਣ ਡਿਆ, ਬਿਲਕੁਲ ਨਜਾਇਜ਼ ਹੋਣ ਡਿਆ। ਹਾਂਜੀ ਹਾਂਜੀ, ਇਹੋ ਮੈਂ ਤੁਹਾਨੂੰ ਕਹਿਣ ਡਿਆ ਕਿ ਇਹ ਜਿਹੜੇ ਚਾਰ ਪੰਜ ਕੰਮ ਕਾਊਂਟਰਾਂ ਕਾਂਟਰਾਂ ਕੀਤੇ ਆ, ਇਹ ਕੀ ਕਰਦੇ ਨੇ, ਮੈਨੂੰ ਸਮਝ ਕਿਉਂ ਨਹੀਂ ਲੱਗਦੀ। ਇਹ ਜਿਹਨੂੰ ਜਿਹਨੂੰ ਮਾਰ ਦਿੰਦੇ ਨੇ ਤੇ ਕਹਿੰਦੇ ਨੇ ਕਾਊਂਟਰਾਂ ਨੇ ਮਤਲਬ ਮਾਰੇ, ਇਹੋ ਗੱਲ ਕਰਦੇ। ਇਹਨਾਂ ਦਾ ਕੀ ਹਿਸਾਬ ਕਿਤਾਬ ਕਰੋ ਨਾ ਕੋਈ, ਮੈਨੂੰ ਤੇ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ, ਮੇਰਾ ਤੇ ਸਾਨੂੰ ਕੋਈ ਪਤਾ ਨਹੀਂ ਇਹਦਾ।